ਅੰਮ੍ਰਿਤਸਰ ਦੇ ਵਿੱਚ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਐਸਾ ਹੀ ਮਾਮਲਾ ਅੰਮ੍ਰਿਤਸਰ ਦੇ ਇੱਕ ਵਕੀਲ ਦੇ ਘਰ ਵੱਡੀ ਚੋਰੀ ਘਟਨਾ ਹੋਈ। ਚੋਰ ਲੱਖਾਂ ਰੁਪਏ ਦੀ ਨਕਦੀ, ਸੋਨਾ, ਚਾਂਦੀ ਅਤੇ ਘਰ ਵਿੱਚ ਮੌਜੂਦ ਪਿਸਤੌਲ ਸਮੇਤ ਉਸ ਦਾ ਲਾਇਸੈਂਸ ਤੱਕ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਵਕੀਲ ਦਾ ਕਹਿਣਾ ਕਿ ਘਟਨਾ ਸ਼ਨੀਵਾਰ ਦੀ ਹੈ, ਜਦੋਂ ਉਹ ਆਪਣੇ ਰਿਸ਼ਤੇਦਾਰ ਦੇ ਵਿਆਹ ਵਿੱਚ ਗਏ। ਜਦੋਂ ਉਹ ਸੋਮਵਾਰ ਨੂੰ ਘਰ ਵਾਪਸ ਪਹੁੰਚੇ ਤਾਂ ਘਰ ਦੇ ਦਰਵਾਜ਼ੇ ਅਤੇ ਸਮਾਨ ਖਿਲਰਿਆ ਹੋਇਆ। ਸ਼ੱਕ ਦੇ ਆਧਾਰ ਤੇ ਜਦ ਉਹਨਾਂ ਨੇ ਸੀਸੀਟੀਵੀ ਚੈੱਕ ਕਰਨੀ ਚਾਹੀ ਤਾਂ ਪਤਾ ਲੱਗਾ ਕਿ ਚੋਰ ਡੀਵੀਆਰ ਵੀ ਤੱਕ ਆਪਣੇ ਨਾਲ ਲੈ ਗਏ ਹਨ। ਵਕੀਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇੱਕ ਹਫ਼ਤੇ ਤੋਂ ਜ਼ਿਆਦਾ ਸਮਾਂ ਬੀਤ ਚੁੱਕਾ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ। ਦੂਸਰੇ ਪਾਸੇ ਪ੍ਰਸ਼ਾਸਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦਾਅਵਾ ਕੀਤਾ ਕਿ ਸ਼ਿਕਾਇਤ ਮਿਲ ਚੁੱਕੀ ਹੈ ਅਤੇ ਜਾਂਚ ਤੇਜ਼ੀ ਨਾਲ ਜਾਰੀ ਹੈ। ਪੁਲਿਸ ਅਧਿਕਾਰੀ ਨੇ ਭਰੋਸਾ ਦਿਵਾਇਆ ਕਿ ਦੋਸ਼ੀਆਂ ਨੂੰ ਜਲਦ ਤੋਂ ਗ੍ਰਿਫਤਾਰ ਕੀਤਾ ਜਾਵੇਗਾ।
ਕੋਲ ਕਰ, ਥੋੜਾ ਕੋਲ ਕਰ ਦੇ ਕੈਮਰਾ।
ਨੇਰੇ ਚ ਵੇਖਦਾ ਹੀ ਨਹੀਂ ਕੁਛ।
ਨਹੀਂ, ਥੋੜਾ ਕਨਸੈਂਟਰੇਟ ਕਰਨਾ ਉਧਰ, ਬਸ ਬਸ ਇੱਥੇ ਕੁ ਰੱਖ। ਵੇਖੂਗਾ ਕੁਛ ਨਾ ਕੁਛ ਤੇ ਹੀ ਕੋਈ।
ਸ਼ਕਲ ਆ ਗਈ, ਥੋੜੀ ਜ਼ੂਮ ਕਰ ਲਈ। ਕੈਮਰੇ ਵੇਖ ਲਏ ਸਾਡੇ।
ਪਰੇ ਹੋ ਸ਼ੰਕ, ਉਹ ਤਾਂ ਉਹਨੇ ਕਿਹਾ ਵੇਖ ਲੈਂਦੇ। ਚੋਰ ਆਹੀ ਆ, ਮੈਂ ਪਹਿਲਾਂ ਹੀ ਆਇਆ ਫੜ ਲੈਣਾ ਨਾ ਕਿ ਕੋਈ ਆ ਨਹੀਂ ਰਿਹਾ।
ਹੂੰ।
ਫੇਰ ਉਹਨੇ ਪਲਾਨ ਬਣਾ ਲਿਆ। ਹਾਂ ਲੈ, ਆ ਕੀ ਆ ਇਹਦੇ ਅੱਜ? ਓਏ ਪੱਥਰ ਹੀ।
ਏਟੀ ਇੱਟ।
ਹੂੰ।
ਪੱਕੀ ਗੱਲ।
ਇੱਟਾਂ।
ਹਾਂ, ਟੱਪ ਕੇ ਇਹਨੇ ਉਧਰ ਮਾਰਤੀ।
ਮਾਰੀ ਨਹੀਂ ਆ, ਹੱਥ 'ਚ ਫੜੀ ਆ। ਟੱਪਣ ਲਈ ਫੜੀ ਹੋਣੀ ਆ।
ਜਾਂ ਫਿਰ ਜੇ ਕੋਈ ਕਰੇ ਫਿਰ ਮਾਰੋ ਜ਼ਰੂਰ।
ਨਾਮ ਮੇਰਾ ਪੰਕਜ ਅਟਵਾਲ ਜੀ।
ਇਹ ਕੀ ਗੱਲਬਾਤ ਹੋਈ?
ਇੱਕ ਗੱਲਬਾਤ, ਅਸੀਂ ਪਟਿਆਲੇ ਗਏ ਵੇ ਸੀ ਸ਼ਨੀਵਾਰ ਦੀ ਰਾਤ ਤੇ ਤਿੰਨ ਵਜੇ ਨਿਕਲੇ ਆ ਤੇ ਦਸ ਵਜੇ ਰਾਤੀ ਚੋਰ ਅੰਦਰ ਬਾਰੀ ਥਾਣੀ ਵੜਿਆ ਵਾ।
ਹੂੰ। ਹੂੰ।
ਸੀਸੀਟੀਵੀ 'ਚ ਕੈਮਰਾ ਅਸੀਂ ਦੇਖਿਆ ਸਾਰਾ। ਰਾਤੀ ਦਸ ਵੱਜ ਕੇ ਦਸ ਮਿੰਟ 'ਚ ਅੰਦਰ ਆਂਦਾ ਵਾ, ਦਸ ਪੰਤਾਲੀ ਤੇ ਬਾਹਰ ਜਾਂਦਾ ਵਾ। ਇਹ ਚਾਲੀ ਮਿੰਟ 'ਚ ਸਾਰਾ ਉੱਪਰ ਤੱਕ ਉਹਨੇ ਤੋੜ ਤੋੜ ਕੇ ਗੋਲਡ ਲੈ ਗਿਆ ਵਾ, ਸਿਲਵਰ ਤੇ ਪਿਸਟਲ ਲੈ ਗਿਆ, ਲਾਇਸੈਂਸ ਲੈ ਗਿਆ ਵਾ ਤੇ ਪਲੱਸ ਹੋਰ ਕੈਸ਼ ਵੀ ਲੈ ਗਿਆ ਵਾ।
ਹੂੰ। ਇਹ ਟੋਟਲ ਕਿੰਨਾ ਕੁ ਲੋਸ ਹੋਇਆ ਤੁਹਾਡਾ?
ਦੇਖੋ ਜੀ, ਜ਼ਿਆਦਾ ਤੇ ਵੀਹ ਪੱਚੀ ਲੱਖ ਦਾ ਗੋਲਡ ਹੈ ਹੀ ਹੈ, ਸਿਲਵਰ ਵੀ ਦੋ ਕੁ ਲੱਖ ਦਾ, ਪਿਸਟਲ ਆ,
ਹੂੰ।
ਪਿਸਟਲ ਤੁਹਾਡੇ ਲਾਇਸੈਂਸ ਸੀ?
ਲਾਇਸੈਂਸ ਸੀ।
ਤੇ ਤੁਸੀਂ ਸੀਸੀਟੀਵੀ ਮੌਕੇ ਤੇ ਹੈਗੀ?
ਸੀਸੀਟੀਵੀ ਉਹ ਡੀਵੀਆਰ ਵੀ ਲੈ ਗਿਆ ਵਾ।
ਅੱਛਾ ਜੀ।
ਤੇ ਅਸੀਂ ਗੁਆਂਢੀਆਂ ਦੇ ਸਰਚ ਕੀਤੇ ਤੇ ਆਇਡੈਂਟੀਫਾਈ ਕਰ ਲਿਆ ਉਹਨੂੰ, ਚੋਰ ਨੂੰ।
ਹੂੰ। ਹੂੰ।
ਅਸੀਂ ਆਪ ਹੀ ਕੀਤਾ, ਪੁਲਿਸ ਨੇ ਇਹ 'ਤੇ ਕੀਤਾ ਨਹੀਂ ਕੋਈ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਵੈਸੇ?
ਪੁਲਿਸ ਨੂੰ ਹਾਂਜੀ, ਉਸ ਮੌਕੇ ਤੇ ਪਹਿਲੇ ਪੀਸੀਆਰ ਬੁਲਾਈ।
ਹੂੰ।
ਪੀਸੀਆਰ ਤੋਂ ਬਾਅਦ ਫਿਰ ਆਪਾਂ ਇੱਧਰ ਉਹ ਥਾਣੇ ਵਾਲੇ ਆਏ, ਥਾਣੇ ਵਾਲੇ ਫਿਰ ਐਸਐਚਓ ਵੀ ਆਏ ਮੌਕੇ ਤੇ, ਫਿੰਗਰਪ੍ਰਿੰਟ ਵੀ ਲੈ ਗਏ, ਪਰ ਬਾਅਦ ਚੋਂ ਕੋਈ
ਹੂੰ। ਹੂੰ।
ਤੁਸੀਂ ਉਸ ਤੁਸੀਂ ਘਰ ਨਹੀਂ ਸੀ?
ਕੋਈ ਕਾਰਵਾਈ ਨਹੀਂ ਹੋਈ?
ਤੁਸੀਂ ਉਦੋਂ ਕਿਸ ਟ- ਅਹ ਬਾਹਰ ਗਏ ਸੀ, ਕਿੱਥੇ ਸੀ?
ਬਾਹਰ ਗਏ ਸੀ ਪਟਿਆਲੇ।
ਹੂੰ। ਅੱਛਾ, ਪਟਿਆਲਾ ਗਏ ਸੀ।
ਹਾਂਜੀ।
ਇਹ ਚੋਰੀ ਹੋਈ ਕਿੱਦਣ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਚੋਰੀ ਹੋਈ?
ਚੋਰੀ ਤੇ ਹੋਈ ਸ਼ਨੀਵਾਰ ਰਾਤ ਦੀ।
ਅੱਛਾ ਜੀ।
ਅਸੀਂ ਸੋਮਵਾਰ ਆਏ ਸੱਤ ਵਜੇ ਤੇ ਅਸੀਂ ਗੇਟ ਖੋਲ੍ਹਿਆ ਤੇ ਦੇਖਿਆ ਕਿ ਬਾਰੀ ਟੁੱਟੀ ਹੋਈ ਆ ਤੇ ਜਿਹੜਾ ਸਮਾਨ ਅਲਮਾਰੀਆਂ ਚੋਂ, ਬੈੱਡਾਂ ਚੋਂ, ਦਰਾਜ ਖੁੱਲ੍ਹੇ ਹੋਏ, ਉੱਪਰ ਲੋਕ ਟੁੱਟੇ ਹੋਏ ਜਿੰਦਰੇ ਤੇ ਸਮਾਨ ਸਾਰਾ ਨਿਕਲਿਆ ਹੋਇਆ।
ਅੱਛਾ। ਹੂੰ। ਹੁਣ ਪੰਜ ਦਿਨ ਹੋ ਗਏ ਚੋਰੀ ਹੋਈ ਨੂੰ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ
ਹਾਂਜੀ। ਪੁਲਿਸ ਨੇ ਤੇ ਕਾਰਵਾਈ ਵੇਖੋ ਜੀ, ਅਸੀਂ ਅਸੀਂ ਸਗੋਂ ਉਹਨਾਂ ਨੂੰ ਲੱਭ ਕੇ ਦੱਸਿਆ ਵੀ ਇਹ ਚੀਜ਼ ਹੈਗੀ ਆ।
ਕਾਰਵਾਈ ਕੀਤੀ ਗਈ? ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਮਤਲਬ ਲੱਭਿਆ ਗਿਆ?
ਉਹਨਾਂ ਨੇ ਮਤਲਬ ਉਹਨਾਂ ਨੇ ਨਹੀਂ ਲੱਭਿਆ, ਅਸੀਂ ਹੁਣ ਦੱਸਿਆ ਕਿ ਵੀ ਇਹ ਹੋਇਆ ਇੱਥੇ, ਬੰਦਾ ਵੀ ਆਇਡੈਂਟੀਫਾਈ ਕਰਤਾ। ਹੁਣ ਉਹਨਾਂ ਵੱਲੋਂ ਢਿੱਲਾ ਹੀ ਚੁੱਕਦੇ ਨਹੀਂ ਪਏ।
ਅੱਛਾ।
ਤੁਹਾਡੇ ਵੱਲੋਂ ਬੰਦਾ ਆਇਡੈਂਟੀਫਾਈ ਕਰ ਲਿਆ?
ਅਸੀਂ ਤੇ ਕਹਿੰਦੇ ਅਸੀਂ ਕਰ ਲਿਆ ਸਰ।
ਕਿ ਤੁਹਾਡੇ ਜਾਣ ਪਛਾਣ ਦਾ ਸੀ ਬੰਦਾ ਜਾਂ?
ਨਹੀਂ, ਜਾਣ ਪਛਾਣ ਦਾ ਨਹੀਂ, ਇਹ ਨਿਊ ਅੰਮ੍ਰਿਤਸਰ ਹੈਗਾ ਜੀ ਫਲੈਟਸ, ਉਹ
ਓਕੇ।
ਅੱਛਾ, ਉੱਥੇ ਦਾ ਰਹਿਣ ਵਾਲਾ ਸੀ?
ਉੱਥੋਂ ਦਾ ਹੈਗਾ। ਇਹਨੂੰ ਕਹਿੰਦੇ ਵੀਰੂ ਬੱਚਾ ਕਹਿੰਦੇ ਹੈਗਾ ਇਹਦਾ ਨਾਂ।
ਹੂੰ। ਹੂੰ। ਤੇ ਕੀ ਸਮਝਦੇ, ਇੰਨੇ ਦਿਨ ਹੋ ਗਏ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਅਸੀਂ ਤੇ ਕਹਿੰਦੇ ਵੀ ਉਹਨਾਂ ਦੇ ਘਰ ਦੇ ਜਿਹੜੇ ਗਏ ਕੱਲ ਰੇਡ ਕਰਨ ਪੁਲਿਸ ਵਾਲੇ, ਤੇ ਪਰ ਉਹ ਮੈਂ ਘਰ ਨਹੀਂ ਹੈਗਾ, ਮੈਂ ਕਿਹਾ ਘਰ ਨਹੀਂ, ਉਹਨਾਂ ਦੀ ਮਾਂ ਹੈਗੀ ਆ, ਉਹਦੀ ਸਿਸਟਰ ਆ, ਉਹਦਾ ਬ੍ਰਦਰ ਆ, ਉਹ ਵੀ ਚੋਰ ਹੈਗਾ ਬ੍ਰਦਰ ਵੀ, ਤੇ ਉਹਦਾ ਉਹ ਫਾਦਰ ਆ, ਉਹਨੂੰ ਚੁੱਕੋ ਤੁਸੀਂ, ਆਪੇ ਹੀ ਆ ਜਾਏਗਾ ਪਿੱਛੇ ਉਹ।
ਹੂੰ। ਹੂੰ। ਕੀ ਸਮਝਦੇ, ਸ਼ੁਰੂ ਤੋਂ ਉਹ ਇਹ ਚੋਰੀ ਚਾਰੀ ਦਾ ਕੰਮ ਹੀ ਕਰਦਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ?
ਇਹ ਹੈ ਪੱਕਾ ਚੋਰ ਹੈ ਜੀ।
ਹੂੰ। ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਮੰਗ ਕਰਨੇ ਵੀ ਇਹ ਵੇਖੋ ਪ੍ਰਵਾਸੀਆਂ ਨੇ ਇੰਨਾ ਇੱਥੇ ਪਾਤਾ ਵਾ ਗੰਦ, ਵੀ ਕੀ ਕੀ ਹੋ ਰਿਹਾ, ਕੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈਗੀ ਆ।
ਉਹ ਇਕੱਲਾ ਹੀ ਸੀ?
ਪੁਲਿਸ ਦੀ ਇਹ ਗਤੀਵਿਧੀ ਨੂੰ ਕਿੱਦਾਂ ਦੇਖਦੇ, ਕਿਉਂਕਿ ਤੁਸੀਂ ਆਪ ਹੀ ਕੀਤਾ, ਪੁਲਿਸ ਕੀ ਨਾਂ ਦੀ ਪੁਲਿਸ ਹੈ?
ਪੁਲਿਸ ਦੀ ਵੇਖੋ ਜੀ, ਮਤਲਬ ਕੁਝ ਵੀ ਜਦ ਕਿ ਜਦੋਂ ਫਿੰਗਰਪ੍ਰਿੰਟ ਲੈ ਗਏ ਉਦੋਂ ਹੀ ਪਤਾ ਕਿ ਹੈਗਾ ਵਾ, ਉਸ ਟਾਈਮ ਅਰੈਸਟ ਹੋਣ ਚ ਵੀ ਘੰਟੇ 'ਚ, ਤੇ
ਹੂੰ।
ਹੂੰ।
ਇੰਨਾ ਟਾਈਮ ਡਿਲੇ ਕਰਤਾ ਉਹਦੇ ਤੇ ਇਹਨਾਂ ਦੀ ਅਣਗਹਿਲੀ ਹੈ ਫਿਰ ਪੁਲਿਸ ਦੀ।
ਪੁਲਿਸ ਦੀ ਅਣਗਹਿਲੀ ਸਮਝਦੇ?
ਹਾਂਜੀ ਹਾਂਜੀ।
ਹੁਣ ਮੰਗ ਕੀ ਕਰਦੇ?
ਹੁਣ ਮੰਗ ਮੈਂ ਕਰਨਾ ਕਿ ਫਟਾਫਟ ਅਰੈਸਟ ਕੀਤਾ ਜਾਏ, ਉਹਦੇ ਘਰ ਦੇ ਚੁੱਕੇ ਜਾਣ, ਉਹਨਾਂ ਕੋਲ ਇਨਵੈਸਟੀਗੇਸ਼ਨ ਕੀਤੀ ਜਾਏ ਤੇ ਉਹਨੂੰ ਫੜਿਆ ਜਾਏ ਕਿੱਥੇ ਹੈਗਾ।
ਹੂੰ।
ਹੁਣ ਟੋਟਲ ਤੁਸੀਂ ਕਹਿੰਦੇ ਵੀਹ ਤੋਂ ਪੱਚੀ।
ਤੁਹਾਨੂੰ ਲੱਗਦਾ ਨਹੀਂ ਤੁਹਾਡਾ ਕਿੱਦਾਂ ਲਾਇਸੈਂਸ ਹੀ ਪਿਸਟਲ ਲੈ ਕੇ ਕੋਈ ਵਾਰਦਾਤ ਕਰ ਕਰ
ਹਾਂਜੀ, ਇਹ ਵੀ ਹੁਣ ਡਰ ਹੈ ਬੜਾ ਸਾਨੂੰ। ਅਸੀਂ ਤੇ ਕਿਹਾ ਉਹਨਾਂ ਨੂੰ, ਪਹਿਲੇ ਦੱਸਿਆ ਵੀ ਇਹਨਾਂ ਨੂੰ ਪਹਿਲੇ ਰਿਕਵਰ ਰਿਕਵਰ ਕਰੋ ਪਿਸਟਲ ਨੂੰ।
ਜੀ ਸਰ।
ਸਰ, ਜਿਹੜੀ ਕਿ ਕੰਪਲੇਂਟ ਆਈ, ਚੋਰੀ ਹੋਈ ਹੈ।
ਹਾਂਜੀ, ਇਹ ਜੀ ਬਾਹਰ ਗਏ ਸੀ, ਇਹ ਪਟਿਆਲੇ ਗਏ ਸੀ ਅ, ਤੇ ਮਗਰੋਂ ਜਦੋਂ ਆ ਕੇ ਇਹਨਾਂ ਨੇ ਵੇਖਿਆ ਅ, ਤੇ ਦ- ਆ ਕੇ ਇਹਨਾਂ ਨੇ ਵੇਖਿਆ ਤੇ ਇਹਨਾਂ ਦੇ ਕੁੰਡੇ ਟੁੱਟੇ ਹੋਏ ਸੀ, ਦਰਵਾਜ਼ੇ ਦਰਵੂਜ਼ੇ ਟੁੱਟੇ ਸੀ ਤੇ ਜੋ ਆਪਾਂ ਵੈਰੀਫਾਈ ਕਰ ਰਹੇ ਹਾਂ, ਠੀਕ ਹੈ, ਤੇ ਜਲਦ ਤੋਂ ਜਲਦ ਆਪਾਂ ਇਹ ਦੋਸ਼ੀ ਨੂੰ ਇਹ ਫੜ ਕੇ ਤੇ ਗ੍ਰਿਫਤਾਰ ਕਰਾਂਗੇ।
ਸਰ, ਚੋਰੀ 'ਚ ਉਹਨਾਂ ਨੇ ਕਿਹਾ ਕਿ ਇੱਕ ਵੈਪਨ ਤੇ ਗੋਲਡ ਚੋਰੀ ਹੋਇਆ ਵਾ।
ਹਾਂਜੀ, ਤੇ ਕਰ ਰਹੇ ਜੀ, ਉਹ ਵੈਰੀਫਾਈ ਕਰ ਰਹੇ ਹਾਂ ਤੇ ਕਰਕੇ ਜੋ ਵੀ ਬਣਦੀ ਉਹ ਕਾਰਵਾਈ ਜਿਹੜੀ ਹੋਊਗੀ ਉਹ ਕਰਾਂਗੇ।